ਖਬਰ ਹੁਸ਼ਾਰਪੁਰ ਟੈਂਡਰ ਮਾਰਕ ਤੇ ਸਥਿਤ ਪਿੰਡ ਸ਼ੇਰਪੁਰ ਗਲੈਂਡ ਤੋਂ ਹੈ ਜਿੱਥੇ ਕਿ ਬੀਤੀ ਦੇਰ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਘਰ 'ਚ ਤਗੜਾ ਕਾਂਡ ਕਰ ਦਿੱਤਾ ਪਰੰਤੂ ਘਰ ਦੇ ਵਿੜੇ 'ਚ ਸੁੱਤੇ ਪਏ ਪਰਿਵਾਰ ਨੂੰ ਚੋਰਾਂ ਦੀ ਸਹਾਰਕਤੀ ਪਿੰਨਕ ਤੱਕ ਨਹੀਂ ਪਈ ਤੇ ਪਰਿਵਾਰ ਨੂੰ ਉਸ ਵਕਤ ਪਤਾ ਲੱਗਿਆ ਜਦੋਂ ਰਾਤ ਕਰੀਬ 2 ਵਜੇ ਪਰਿਵਾਰ ਘਰ ਅੰਦਰ ਦਾਖਲ ਹੋਣ ਲੱਗਿਆ ਤਾਂ ਘਰ ਅੰਦਰਲੇ ਸਾਰੇ ਦਰਵਾਜ਼ੇ ਬੰਦ ਸਨ ਤੇ ਸਾਰਿਆਂ ਨੂੰ ਅੰਦਰੋਂ ਕੁੰਡੀ ਲੱਗੀ ਹੋਈ ਸੀ ਤੇ ਜਦੋਂ ਤੱਕ ਪਰਿਵਾਰ ਵੱਲੋਂ ਰੌਲਾ ਪਾਇਆ ਗਿਆ ਉਦੋਂ ਤੱਕ ਚੋਰ ਆਪਣੇ ਨਾ ਪਾਕ ਇਰਾਦਿਆਂ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਸਨ ਪਰਿਵਾਰ ਮੁਤਾਬਕ ਚੋਰ ਘਰ ਚੋਂ 25 ਤੋਲੇ ਸੋਨੇ ਦੇ ਗਹਿਣੇ ਅਤੇ 90000 ਦੀ ਨਕਦੀ ਤੇ ਕੁਝ ਵਿਦੇਸ਼ੀ ਕਰੰਸੀ ਸਮੇਤ ਕੱਪੜੇ ਤੱਕ ਚੋਰੀ ਕਰਕੇ ਲੈ ਗਏ ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਬੁੱਲਵਾਲ ਦੇ ਪੁਲਿਸ ਅਧਿਕਾਰੀ ਵੀ ਮੌਕਾ ਵੇਖਣ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਜਾਣਕਾਰ ਦੰਦਿਆ ਘਰ ਦੇ ਮਾਲਕ ਦਿਲਬਖ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਨਾਲ ਘਰ ਦੇ 베ੜੇ 'ਚ ਸੁੱਤੇ ਹੋਏ ਸਨ ਤੇ ਉਹਨਾਂ ਦਾ ਪੁੱਤ ਘਰ ਸਾਹਮਣੇ ਮੌਜੂਦ ਗੁਰੂ ਘਰ 'ਚ ਸਮਾਗਮ ਦੀਆਂ ਤਿਆਰੀਆਂ ਨੂੰ ਲੈ ਕੇ ਸੇਵਾ ਕਰ ਰਿਹਾ ਸੀ ਤੇ ਜਦੋਂ ਰਾਤ ਕਰੀਬ 2 ਵਜੇ ਉਹ ਉੱਠੇ ਤਾਂ ਘਰ ਦੇ ਦਰਵਾਜ਼ੇ ਅੰਦਰੋਂ ਬੰਦ ਸੀ ਤੇ ਜਦੋਂ ਉਹਨਾਂ ਵੱਲੋਂ ਰੌਲਾ ਪਾਇਆ ਗਿਆ ਤਾਂ ਪਿੰਡ ਵਾਸੀ ਇਕੱਤਰ ਹੋਏ ਤਾਂ ਵੇਖਿਆ ਕਿ ਚੋਰ ਘਰ ਦੇ ਪਿਛਲੇ ਪਾਸੇੋਂ ਕੰਧ ਟੱਪ ਕੇ ਤੇ ਕਮਰੇ ਦੀ ਗ੍ਰਿਲ ਤੋੜ ਕੇ ਅੰਦਰ ਦਾਖਲ ਹੋਏ ਤੇ ਘਰ ਦਾ ਸਾਰਾ ਸਮਾਨ ਫਰੋਲ ਮਾਰਿਆ ਤੇ ਘਰ ਚੋਂ 25 ਟੋਲੇ ਸੋਨੇ ਦੇ ਗਹਿਣੇ ਅਤੇ 90000 ਦੀ ਨਕਦੀ ਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦੀਆਂ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ ਹੁਸ਼ਰਪੁਰ ਦੇ ਉਸਦੇ ਨਾਲ ਚੇਤਨ ਕਸ਼ਵਤ ਦੀ ਰਿਪੋਰਟ ਬੱਡਾ ਇਹ ਦਿਲਬਖ ਸਿੰਘ ਕਿਹੜਾ ਪਿੰਡ ਹੈ ਜੀ ਛੇਰਪੁਰ ਗਰੇਂਡ ਜੀ ਠੀਕ ਹੈ ਦਿਲਬਖ ਜੀ ਕੀ ਹੋਇਆ ਘਰ ਦੇ ਵਿੱਚ ਵਾਰਤਾਤ ਕੀ ਹੋਈ 12:30 ਹੋਈ ਹੈ ਜੀ ਬਈ 11 ਵਜੇ ਅਸੀਂ ਆਏ ਗੁਰਦੁਆਰਾ ਸਾਹਿਬ ਤੋਂ ਤੇ ਆਣ ਕੇ ਅਸੀਂ ਅੰਦਰੋਂ ਬੈਸਰੇ ਵੀ ਕੱਢਿਆ ਦੁੱਧ ਵੀ ਪੀਤਾ ਤੇ ਉਹ ਤੋਂ ਬਾਅਦ ਅਸੀਂ ਬਾਹਰ ਲੰਮੇ ਪੈ ਗਏ ਆ ਤੇ ਕਿਤੇ ਅੱਖ ਲੱਗ ਗਈ 1 ਘੰਟਾ 2 ਘੰਟੇ ਤੇ 2 ਵਜੇ ਉੱਠੇ ਤਾਂ ਸਾਨੂੰ ਅੰਦਰ ਐਂਟਰੀ ਨਹੀਂ ਮਿਲੀ ਅੰਦਰੋਂ ਦਰਵਾਜ਼ੇ ਲੱਗੇ ਹੋ ਸੀ ਸਾਰੇ ਤੇ ਉਹ ਤੋਂ ਬਾਅਦ ਅਸੀਂ ਆਲੇ ਦੁਆਲੇ ਟੈਲੀਫੋਨ ਕਰਕੇ ਬੰਦਿਆਂ ਨੂੰ ਲੈਂਦਾ ਸੱਦਿਆ ਤੇ ਪੌੜੀ ਲਾ ਕੇ ਅੰਦਰ ਥੱਲੇ ਦੇਖਿਆ ਤਾਂ ਇਧਰ ਉਹ ਤਾਕੀ ਪੱਟਿਓ ਸੀ ਸਾਡੀ ਤੇ ਇਥੋਂ ਦੇ ਅੰਦਰ ਵੜ ਕੇ ਅੰਦਰੋਂ ਲੋਕ ਜਿਹੜੇ ਖੁੱਲੇ ਸੀ ਲੋਕ ਹੀ ਲਾਇਓ ਸੀ ਕੁੰਡੀਆਂ ਲਾਈਆਂ ਸੀ ਚੰਗੀ ਤਰ੍ਹਾਂ ਤੇ ਅਜਿਹੇ ਅਸੀਂ ਆਣ ਕੇ ਖੋਲੀਆਂ ਖੋਲ ਕੇ ਅੰਦਰ ਦੇਖਿਆ ਤਾਂ ਸਾਰਾ ਕੁਝ ਫਰੋਲਿਆ ਆਇਆ ਸੀਗਾ ਜੀ ਕਿੰਨਾ ਕਿੰਨਾ ਨੁਕਸਾਨ ਹੋਇਆ ਬਜ਼ੁਰਗ ਨੂੰ ਨੁਕਸਾਨ ਤੁਸੀਂ ਦੇਖ ਲਓ 40 ਕਿ ਲੱਖ 50 ਲੱਖ ਤੇ ਗੇੜ ਚ ਹੋਣਾ ਹੀ ਆ ਜੀ ਸਾਰਾ ਕੀ ਕੀ ਲੱਗੇ ਜੀ ਇਹ ਗਹਿਣੇ ਗੱਟੇ ਲੱਗੇ ਸਾਰੇ ਜੀ ਤੇ 90 ਕੁ ਹਜ਼ਾਰ ਨਗਦ ਸੀਗਾ ਕੋਈ ਆ ਮੁੰਡੇ ਦੇ ਬਾਹਰੋਂ ਆਇਆ ਸੀਗਾ ਤੇ ਉਹਦੇ ਘੁਰਦਨਾਰ ਸੀਗੇ ਵੀ 25 ਠੀਕ ਹੈ ਤੇ ਕਿੰਨੇ ਤੋਲੇ ਗਹਿਣੇ ਸੀਗੇ ਗਹਿਣੇ 25 ਕਿ ਤੋਲੇ ਤੋਂ ਸਮਥਿੰਗ ਹੀ ਸੀ ਉਹ ਕੇ ਬਾਅਦ ਦੇ ਹੋਣਗੇ ਘੱਟ ਤਾਂ ਨਹੀਂ ਹੋਣਗੇ ਇੰਨੇ ਕ ਅੰਦਾਜ਼ਾ ਹੀ ਅਸੀਂ ਲਿਖਾਇਆ ਜੀ ਵੀ ਹੁਣ ਕਿਹੜਾ ਇੰਨੇ ਚਿਰਾਂ ਚੇਤਾ ਵਿਆਹ ਜਦੋਂ ਦੇ ਹੋਇਆ ਬੋਟੀਆਂ ਦੇ ਘਰ ਦੇ ਸਾਡੇ ਇਧਰੋਂ ਪੇਕੇ ਆਂਦੇ ਵੀ ਤਾਂ ਸੋਹਰਿਆਂ ਦੇ ਵੀ ਸਾਰਾ ਕੋਈ ਸੈਟ ਸੂਟ ਜਿੰਨੇ ਸੀਗੇ ਸਾਰੇ ਇਹਨਾਂ ਕੋਲੇ ਸੀਗੇ ਅੰਦਰ ਹੀ ਰੱਖੂ ਸੀਗੇ ਸਭ ਤੇ ਸਾਰਾ ਹੀ ਸੋਨਾ ਲੱਗਿਆ ਜੀ ਸਾਰਾ ਇਹ ਨਿਕਾ ਨਿੱਕੇ ਪੈਸੇ ਦਾ ਨਹੀਂ ਰਪਈਏ ਤੱਕ ਨਹੀਂ ਬਟੂਆ ਚ ਛੱਡਿਆ ਜੀ ਠੀਕ ਹੈ ਜੀ ਹਾਂ ਜੀ ਤੇ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਣਾ ਨਹੀਂ ਜੀ ਕੈਮਰੇ ਨਹੀਂ ਹੈ ਤੇ ਆਏ ਕਿੱਧਰ ਤੋਂ ਚੋਰ ਕਿੱਦਾਂ ਇਹ ਪਿੱਛੇ ਦੀ ਆਏ ਜੇ ਪਿੱਛੇ ਦੀ ਆਏ ਆ ਕੰਧ 10 11 ਫੁੱਟਾਂ ਦਾ 10 11 ਫੁੱਟ ਕੰਧ ਟੱਪ ਕੇ ਤੇ ਅੰਦਰ ਐਂਟਰੀ ਕਰਕੇ ਤਾਂ ਅੰਦਰੋਂ ਤਾਕੀਆਂ ਪੱਟ ਕੇ ਤਾਂ ਵਿੱਚ ਬੜਿਆ ਜੀ ਥਾਣਾ ਕਿਹੜਾ ਲੱਗਦਾ ਕਿੱਥੇ ਥਾਣਾ ਬੁੱਲੂ ਵਾਲਾ ਲੱਗਦਾ ਹੈ ਹਾਂਜੀ ਮੌਕੇ ਪੁਲਿਸ ਆਈ ਆ ਜੀ ਲਿਖ ਕੇ ਲੈ ਗਏ ਆ ਉਹ ਤੇ ਹੁਣ ਕਾਰਵਾਈ ਕਰੂਗੇ ਜਿੱਦਾਂ ਵੀ ਹੁਣ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਪੁਲਿਸ ਤੋਂ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਫੜਿਆ ਜਾਵੇ ਫੜ ਕੇ ਤਾਂ ਜਿਹੜਾ ਸਾਡਾ ਸਮਾਨ ਬਰਾਮਦ ਕੀਤਾ ਜਾਵੇ ਉਹਨਾਂ ਤੋਂ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਜੀ ਘਰ ਦੇ ਵਿੱਚ ਅਸੀਂ ਮੈਂ ਤਾਂ ਘਰ ਵਾਲੀ ਆ ਜੀ ਤੇ ਮੁੰਡਾ ਹੁਣ ਨੌ ਪੁੱਤ ਵੀ ਆ ਨੌ ਵੀ ਆ ਗਈ ਆ ਬੱਚੇ ਲੈ ਕੇ ਠੀਕ ਹੈ ਜਦੋਂ ਬਾਤ ਚੋਰੀ ਹੋਈ ਤਾਂ ਉਸ ਵਕਤ ਤੁਸੀਂ ਕਿੱਥੇ ਸੀਗੇ ਘਰ ਅਸੀਂ ਬਾਹਰ ਬੇੜੇ ਤੇ ਸਲਮੇ ਪਏ ਸੀਗੇ ਜੀ ਤੇ ਮੁੰਡਾ ਤਾਂ ਕਿੱਥੇ ਸੀਗਾ ਜੀ ਮੁੰਡਾ ਗੁਰਦੁਆਰਾ ਸਾਹਿਬ ਸੀ ਠੀਕ ਹੈ ਜੀ ਗੁਰਪੁਰਬ ਦੀ ਤਿਆਰੀਆਂ ਕਰ ਰਹੇ ਸੀ ਹਾਂਜੀ ਗੁਰਪੁਰਬ ਦੀਆਂ ਤਿਆਰੀਆਂ ਜੀ ਅੱਜ ਪਾਠ ਪਾਉ ਭੋਗ ਪੈਣਾ ਜੀ ਪਰਸੋਂ ਦਾ ਖੰਡ ਪਾਠ ਸਾਹਿਬ ਰੱਖਿਆ ਸੀ ਤੇ ਉੱਥੇ ਸੇਵਾ ਕਰਦੇ ਸੀ 11 ਵਜੇ ਤੱਕ ਅਸੀਂ ਆਏ ਹਾਂ ਘਰ ਕਿਸੇ ਦਾ ਸ਼ੱਕ ਵਗੈਰਾ ਕੁਝ ਕੋਈ ਸ਼ੱਕ ਇੰਨਾ ਤਾਂ ਹੁਣ ਕੋਈ ਨਹੀਂ ਹੈਗੀ ਜੀ ਸ਼ੱਕ ਤਾਂ ਬਸ ਸਿਰਫ ਇਹ ਹੀ ਆ ਬਈ ਰੰਗ ਵਾਲੇ ਜਿਹੜੇ ਆ ਉਹ ਹੀ ਸਾਡੇ ਇੱਥੇ ਅੰਦਰ ਬੜੇ ਬੁੜੇ ਆ ਉਹ ਰੰਗ ਹੀ ਕੀਤਾ ਉਹਨਾਂ ਨੇ ਤਾਂ ਹੁਣ ਇਦਾਂ ਹੋਰ ਤਾਂ ਕੋਈ ਸਾਡੇ ਆਉਂਦਾ ਨਹੀਂ ਜਾਂਦਾ ਨਹੀਂ। ਕੀ ਨਾਮ ਹੈ ਤੁਹਾਡਾ? ਮਨਿੰਦਰ ਸਿੰਘ ਸ਼ੇਰਪੁਰ ਜੀ। ਜੀ ਮਨਿੰਦਰ ਜੀ ਕਿਵੇਂ ਵੇਖਦੇ ਹੋ ਪਿੰਡ ਦੇ ਵਿੱਚ ਕਿੰਦਾ ਇੱਕ ਚੋਰੀ ਹੋਈ ਆ ਬਹੁਤ ਜ਼ਿਆਦਾ ਵੱਡੀ ਤੇ ਬਹੁਤ ਕਾਫੀ ਜ਼ਿਆਦਾ ਨੁਕਸਾਨ ਹੋਇਆ ਪਰਿਵਾਰ ਦਾ। ਹਾਂਜੀ ਹਾਂਜੀ ਮੈਨੂੰ ਸਵੇਰੇ ਫੋਨ ਗਿਆ ਜੀ। ਜਦੋਂ ਸਵੇਰੇ ਫੋਨ ਗਿਆ ਤੇ ਇਹ ਦੱਸਿਆ ਕਿ ਦਲਬਾਖ ਸਿੰਘ ਉਹਨਾਂ ਦੇ ਘਰ ਚੋਰੀ ਹੋ ਗਈ ਇਹਨਾਂ ਦੇ ਗਹਿਣੇ ਕੋਈ 25 ਦੇ ਟੋਲੇ ਦੇ ਲਗਭਗ ਔਰ 90 ਕਹ ਹਜ਼ਾਰ ਦੇ ਲਗਭਗ ਕੈਸ਼ ਸੀਗਾ ਕੋਈ ਦਿਨਾਰ ਸੀਗੇ। ਕਪੜਾ ਜਿਹੜਾ ਵੀ ਜਿਹੜਾ ਸਾਰਾ ਉਹ ਪਿੱਛੋਂ ਦੀ ਵੜ ਕੇ ਲੈ ਗਏ ਆ। ਤੇ ਪੁਲਿਸ ਰਿਪੋਰਟ ਕੀਤੀ ਜਾਂ ਪੁਲਿਸ ਮਾੜੇ ਮੋٹے ਬਿਆਨ ਲੈ ਕੇ ਚਲ ਗਈ ਜਾਂ ਲੇਕਿਨ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਸੁੱਤਾ ਆ ਕੋਈ ਵੀ ਪਿੰਡਾਂ ਦੇ ਵਿੱਚ ਕਿਸੇ ਦੀ ਸੇਫਟੀ ਨਹੀਂ ਲਗੀ ਨਾ ਹੀ ਕਦੀ ਕੋ ਧਿਆਨ ਕੀਤਾ ਕਿਉਂਕਿ ਜਿਹੜਾ ਚੋਰ ਆ ਚੋਰ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ ਔਰ ਆਪਣੀ ਮਰਜ਼ੀ ਕਰਕੇ ਦੇਖੋ ਇਹ ਘਰ ਸੁੱਤੀਓ ਸੀ ਦੂਸਰੇ ਬੇੜੇ ਦੇ ਮੋਹਲੇ ਪਾਸੇ ਸੁੱਤਿਆਂ ਦੇ ਹੀ ਚੋਰੀ ਕਰਕੇ ਲੈ ਗਏ ਇਹ ਤੋਂ ਹੋਰ ਵੱਡੀ ਚੋਰੀਆਂ ਨੂੰ ਖੁੱਲ੍ਹੇ ਘੇਟ ਸਕਦੇ ਆ ਬੰਦਿਆਂ ਨੂੰ ਬੰਦੇ ਦੀ ਜਮਾ ਪੂੰਜੀ ਹੁੰਦੀ ਆ ਸਾਰੀ ਉਮਰ ਦੀ ਕਮਾਈ ਹੁੰਦੀ ਔਰ ਮਿੰਟਾਂ ਸਕਿੰਟਾਂ ਚ ਉਡਾ ਕੇ ਲੈ ਜਾਂਦੇ ਚੋਰ ਸੁਰੱਖਿਆ ਕੋਈ ਨਹੀਂ ਜੀ ਹੈ ਜੇ ਸੁਰੱਖਿਆ ਹੋਵੇ ਤੇ ਚੋਰ ਫਿਰ ਇਹ ਬੰਨ ਵੀ ਕਿਉਂ ਕਿਉਂਕਿ ਸੁਰੱਖਿਆ ਉਹਨਾਂ ਨੂੰ ਪਤਾ ਹੈ ਕਿ ਇੱਥੇ ਕੋਈ ਨਹੀਂ ਦੇਖਦਾ ਘਰ ਹੁੰਦਿਆਂ ਹੀ ਉਹ ਘਰ ਭੰਕੇ ਸਾਰਾ ਕੁਝ ਲੁੱਟ ਕੇ ਲੱਗੇ ਵੀ ਐ ਜੀਐਨਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ ਐਵਰੀਥਿੰਗ ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੀਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥੇ